ਲਓ ਜੀ ਵੀਰ ਜੀ, ਕਈ ਵੀਰਾਂ ਨੇ ਆਖਿਆ, ਕਹਿੰਦੇ ਆਪਦੇ ਕੰਮ ਬਾਰੇ ਵੀ ਚਾਨਣਾ ਪਾਇਆ ਕਰੋ। ਅੱਜ ਆਪਾਂ ਆਪ ਕੰਮ ਬਾਰੇ ਵੀ ਕੰਮ ਕਰਦੇ ਹਾਂ ਕਿ ਅਤੇ ਇਹਦੇ ਬਾਰੇ ਆਪਾਂ ਜਿੰਨੇ ਵੀ ਕੋਈ ਜਿਹੜੇ ਵੀ ਟਾਇਲ ਲਾਉਂਦੇ ਵੀਰੇ, ਦੇਖੋ ਅੱਜ ਕੱਲ੍ਹ ਪਹਿਲਾਂ ਤਾਂ ਚੱਲਦਾ ਸੀਗਾ ਤੁਰਤ ਕੱਚਾ, ਮਤਲਬ ਕਿ ਨਾਲ ਦੀ ਨਾਲ ਕਰਕੇ ਆਪਾਂ ਲਾ ਦਿੰਦੇ ਸੀ, ਹੈ ਨਾ। ਅੱਜ ਕੱਲ੍ਹ ਅਡੈਸਿਵ ਦੇ ਕੈਮੀਕਲ ਨਾਲ ਲੱਗਦਾ ਹੈਗਾ, ਕੈਮੀਕਲ ਕਹਿ ਦਿੰਦਾ ਕੋਈ, ਅਡੈਸਿਵ ਕਹਿ ਦਿੰਦਾ, ਉਹਦੇ ਨਾਲ ਹੀ ਲਾਉਣਾ ਚਾਹੀਦਾ। ਟਾਇਲ ਹੀ ਇਹੋ ਜਿਹੀ ਆਉਣ ਲੱਗ ਗਈ ਯਾਰ, ਸੀਮਿੰਟ ਨੂੰ ਇਹ ਪਕੜ ਹੀ ਨਹੀਂ ਕਰਦੀ, ਪਤਾ ਨਹੀਂ ਕੀ ਗੱਲ, ਥੋੜ੍ਹੇ ਚਿਰ ਬਾਅਦ ਖੜਕਣ ਲੱਗ ਜਾਂਦੀ ਹੈ। ਅਤੇ ਕੈਮੀਕਲ ਦਾ ਬਹੁਤਾ ਖਰਚਾ ਨਹੀਂ ਹੁੰਦਾ ਹੈਗਾ, ਇਹੋ ਜਿਹੀ ਗੱਲ ਨਹੀਂ। ਅਤੇ ਕੈਮੀਕਲ ਸਸਤਾ ਹੀ ਪੈਂਦਾ ਜੇ ਢੰਗ ਨਾਲ ਲਾਇਆ ਜਾਵੇ। ਕਈ ਬੰਦੇ ਬਹੁਤਾ ਲਾ ਦਿੰਦੇ ਆ। ਆਹ ਦੇਖੋ ਵੀ ਹੁਣ ਤੁਸੀਂ ਪਹਿਲਾਂ ਤਾਂ ਬੇਸ ਬਣਾਇਆ ਆਪਾਂ, ਧਿਆਨ ਰੱਖਣ ਵਾਲੀ ਗੱਲ ਇਹ ਹੈ ਵੀ ਜਿਹੜਾ ਬੇਸ ਬਣਾ ਬਿਲਕੁਲ ਪ੍ਰੋਪਰ ਲੈਵਲ 'ਚ ਠੀਹੇ ਲਾ ਕੇ, ਪੱਟੀਆਂ ਪਾ ਕੇ, ਜਿਵੇਂ ਵੀ ਬੰਦੇ ਦਾ ਤਰੀਕਾ ਅੱਡੋ ਅੱਡ, ਠੀਕ ਹੈ ਨਾ। ਮੇਰਾ ਤਰੀਕਾ ਤਾਂ ਇਹੀ, ਪੱਟੀਆਂ ਪਾ ਕੇ, ਮੈਂ ਠੀਹੇ ਲਾ ਕੇ, ਪੱਟੀਆਂ ਪਾ ਕੇ ਅਤੇ ਉੱਤੋਂ ਗਜ ਕੱਢ ਦਿੰਦਾ ਲੈਵਲ 'ਚ, ਜ਼ੀਰੋ ਲੈਵਲ 'ਤੇ ਵਧੀਆ। ਜਿੱਥੇ ਢਾਲ ਕਰਨੀ ਬਾਹਰ, ਜਿਵੇਂ ਪੋਰਚ ਹੈ, ਉਹਦੇ ਵਿੱਚ ਢਾਲ ਹੁੰਦੀ ਹੈ, ਉਹ ਉਵੇਂ ਕਰ ਲਈਦਾ, ਠੀਕ ਹੈ। ਦੂਜੀ ਗੱਲ, ਜ਼ਰੂਰੀ ਗੱਲ, ਸਭ ਤੋਂ ਗੱਲ ਇਹ ਹੈ ਵੀ ਇਹ ਚੁਗਾਠਾਂ ਥੱਲੇ ਜਿਹੜੀਆਂ ਪੱਤੀਆਂ ਹੁੰਦੀਆਂ ਨਾ, ਖਾਸ ਕਰਕੇ ਉਹ ਜ਼ਰੂਰੀ ਵੀ ਬਲਕਿ ਕੱਟ ਦੇਣੀਆਂ ਚਾਹੀਦੀਆਂ ਉਹ ਲੋਹਾ। ਕਈ ਵਾਰੀ ਲੋਹੇ ਨੂੰ ਜਰ ਲੱਗ ਕੇ ਉਹ ਚੱਕ ਦਿੰਦਾ ਤਾਹਾਂ ਨੂੰ, ਉਹਦੇ ਵਿੱਚ ਗਾਹਕ ਦਾ ਨੁਕਸਾਨ ਹੋ ਜਾਂਦਾ ਕਈ ਵਾਰੀ, ਹੈ ਨਾ, ਫਿਰ ਮਿਸਤਰੀ ਨੂੰ ਉਲਾਂਭਾ ਵੀ ਮਿਲਦਾ ਹੈਗਾ। ਅਤੇ ਤੀਸਰੀ ਗੱਲ ਇਹ ਹੈ, ਜਿਹੜਾ ਐਡਹੈਸਿਵ ਲਾਉਣਾ ਨਾ ਕੈਮੀਕਲ, ਉਹ ਲਾਉਣ ਦੇ ਮੈਂ ਤਿੰਨ ਤਰੀਕੇ ਦੇਖੇ। ਬਾਕੀ ਆਪੋ ਆਪਦਾ ਜਿਵੇਂ ਕਰੀ ਜਾਂਦੇ ਕਰੀ ਜਾਂਦੇ, ਮੈਨੂੰ ਨਹੀਂ ਪਤਾ ਉਹ ਵੀ ਸਹੀ ਹੈ ਜਾਂ ਨਾ ਸਹੀ ਹੈ। ਅਤੇ ਜਿਵੇਂ ਮੈਂ ਲਾ ਕੇ ਆਪਦਾ ਤਜਰਬਾ ਕਰਿਆ, ਉਹ ਹੀ ਲਾ ਕੇ ਕਰਿਆ ਵੀ ਜੇ ਬੰਦਾ ਘੱਟ ਤੋਂ ਘੱਟ, ਜਿਹੜਾ ਬੰਦਾ ਐਂ ਕਹਿੰਦਾ ਵੀ ਯਾਰ ਬਾਈ ਕੈਮੀਕਲ ਨਾਲ ਘੱਟ ਨਾ ਸਰ ਜੇ, ਉਹ ਇਹ ਤਰੀਕਾ ਕਰ ਸਕਦਾ ਵੀ ਜਿਹੜੀ ਟਾਇਲ 'ਤੇ ਸੀਮਿੰਟ ਪਹਿਲਾਂ ਐਂ ਲਾ ਦੇ, ਪਹਿਲਾਂ ਟਾਇਲ 'ਤੇ ਸੀਮਿੰਟ ਲਾ ਕੇ ਆਪਣਾ ਐਡਹੈਸਿਵ, ਉਦੋਂ ਬਾਅਦ ਵੀ ਥੱਲੇ ਕੰਘੀ ਨਾਲ ਲਾਓ। ਉਹ ਤਕਰੀਬ ਸਾਰੇ ਹੀ ਮਸਾਲਾ 3 mm ਮਸਾਲਾ, ਜੇ ਪੱਧਰ ਬੇਸ ਬਣਾਇਆ 3 mm ਮਸਾਂ ਹੀ ਆਊ। ਉਹਦੇ ਨਾਲ ਤੁਹਾਡੇ ਐਵਰੇਜ 100 ਫੁੱਟ ਦੇ ਵਿੱਚ ਤਿੰਨ ਗੱਟਿਆਂ ਨਾਲ ਸਰ ਜਾਂਦਾ।
ਟਾਇਲ ਜਿਹੜੀ ਮਰਜ਼ੀ ਹੋਵੇ, 2-4 ਦੀ ਹੋਵੇ, 2x2 ਦੀ ਹੋਵੇ, ਚਾਹੇ 32-64 ਦੀ ਹੈ, ਚਾਹੇ 6-4 ਦੀ ਹੈ, ਚਾਹੇ 8-4 ਦੀ ਹੈ, ਉਹ ਮਾਇਨਾ ਨਹੀਂ ਰੱਖਦਾ ਯਾਰ, ਸਮਝ ਗਏ ਗੱਲ? ਗੱਲ ਇਹ ਹੈ ਵੀ ਥੱਲੇ ਕੰਘੀ ਮਾਰ ਕੇ ਲਾ ਦਿਓ ਜੇ ਘੱਟ ਤੋਂ ਘੱਟ ਤੁਸੀਂ ਉਹ ਕਰਨਾ। ਕਈ ਵੀਰ ਇਹ ਦੇਖਿਆ ਮੈਂ ਟਾਇਲ 'ਤੇ ਵੀ ਕੰਘੀ ਮਾਰ ਦਿੰਦੇ ਆ, ਉਹ ਵੀ ਠੀਕ ਹੈ ਵੈਸੇ। ਜੇ ਉਦੋਂ ਵੀ ਘੱਟ ਘੱਟ ਨਾ ਸਾਰਨਾ, ਆਹ ਟਾਇਲ 'ਤੇ ਦੇਖੋ ਇਸ ਤਰ੍ਹਾਂ ਸਾਨੂੰ ਪ੍ਰੋਪਰ ਲੱਗ ਗਏ ਨਾ, ਇਸ ਤਰ੍ਹਾਂ ਲਾ ਕੇ ਉਸ ਤੋਂ ਉਪਰੰਤ ਥੱਲੇ ਆਪਾਂ ਕੰਘੀ ਨਾ ਪਾਓ। ਜਦੋਂ ਕੰਘੀ ਨਾਲ ਮਸਾਲਾ ਥੱਲੇ ਪਾਤਾ, ਤਕਰੀਬ 3 mm ਮਸਾਲਾ ਲੱਗੂਗਾ ਅਤੇ ਕਿਤੇ ਵੀ ਟਾਇਲ ਨਾ ਸਾਊਂਡ ਕਰੂਗੀ, ਨਾ ਉਹ ਕਿਤੇ ਹੱਲੇ ਨਾ ਚੱਲੇ, ਅਤੇ ਨਾਲੇ ਮਾਲਕ ਦਾ ਫਾਇਦਾ ਹੋ ਜਾਂਦਾ, ਨਾਲੇ ਲਾਉਣ ਦੇ ਵਿੱਚ ਉਹ ਟਾਈਮ ਘੱਟ ਵੇਸਟ ਹੁੰਦਾ ਹੈਗਾ। ਅਤੇ ਕਈ ਵੀਰਾਂ ਨੇ ਮੈਨੂੰ ਹੋਰ ਵਿਸ਼ੇ 'ਤੇ ਵੀਡੀਓ ਪਾਉਂਦੇ ਰਹਿੰਦੇ ਆਪਾਂ, ਅਤੇ ਅੱਜ ਵੀਡੀਓ ਮੈਂ ਕਿਹਾ ਚੱਲ ਅੱਜ ਕੰਮ ਦੀ ਵੀ ਪਾ ਕੇ ਦੇਖਣੇ ਆਪਾਂ। ਖਾਸ ਕਰਕੇ ਹੁਣ ਟਾਇਲ ਦਾ ਕੰਮ ਕਰਦੇ ਹੈਗੇ ਕਈ ਸਾਲਾਂ ਤੋਂ ਲੈ ਕੇ। ਸਾਰੇ ਮਸਾਲਾ ਵਿਛਾ ਕੇ ਜਿਹੜੇ ਸਪੇਸਰ ਹੁੱਕਾਂ ਉਹ ਵਧੀਆ ਹੋਣ। ਇੱਕ ਨਰਮ ਜਿਹੀਆਂ ਆਉਂਦੀਆਂ, ਨਰਮ ਜਿਹੀਆਂ ਨਹੀਂ ਲਾਉਣੀ ਚਾਹੀਦੀਆਂ। ਉਹ ਜਦੋਂ ਲਾਉਣੇ ਨਾ ਮਤਲਬ ਕਿ ਉੱਤੋਂ ਹੀ, ਅਤੇ ਉਹ ਸਪੇਸਰ ਟੁੱਟ ਜਾਂਦੇ ਆ। ਸਪੇਸਰ ਨੇ ਟਾਇਲ ਨੂੰ ਖਿੱਚ ਕੇ ਸਹੀ ਕਰਨਾ ਹੁੰਦਾ ਹੈਗਾ। ਇੱਕ ਸਪੇਸਰ ਦਾ ਵੀ ਟਾਇਲ 'ਤੇ ਬਹੁਤ ਵੱਡਾ ਯੋਗਦਾਨ ਹੁੰਦਾ ਹੈਗਾ, ਉਹ ਸੈੱਟ ਕਰਨਾ। ਕਈ ਵਾਰੀ ਟਾਇਲ ਦਬੀ ਹੈ ਤਾਂ ਉਹਨੂੰ ਚੱਕ ਲੈਂਦੀ ਹੈ, ਜਿਹੜੀ ਇੱਕ ਉੱਪਰ ਹੈ ਉਹਨੂੰ ਡਾਊਨ ਕਰ ਦਿੰਦੀ ਹੈ। ਐ ਚੰਗੀ ਤਰ੍ਹਾਂ ਮਤਲਬ ਕਿ ਕੰਘੀ ਮਾਰ ਲਓ। ਕੰਘੀ ਮਾਰ ਕੇ ਉਹ ਤੋਂ ਬਾਅਦ ਆਪਣੇ ਸਪੇਸਰ ਹੈ, ਤਕਰੀਬਨ 4 ਫੁੱਟ ਦੇ ਵਿੱਚ 4 ਲੱਗ ਜਾਣ ਤਾਂ ਚੰਗਾ ਹੈ। ਬਾਕੀ ਆਪੋ ਆਪਦੇ ਜਿੰਨਾ ਵੀ ਉਹ ਤਰੀਕੇ ਨਾਲ ਲਾਈ ਜਾਂਦੇ ਹਨ। ਤਕਰੀਬਨ 4 ਕੁ ਲੱਗ ਜਾਣ ਤਾਂ ਬੈਂਡ ਨਹੀਂ ਰਹਿੰਦਾ।
ਜਿੰਨਾ ਚਿਰ ਬੁੜੀਆਂ ਦੀਆਂ ਗੁੱਤਾਂ ਨਹੀਂ ਨਾ ਮਨਾਉਂਦੇ, ਇਹ ਵਾਲ ਨਹੀਂ ਮਹਿੰਗੇ ਕਰਨ ਸਕਦੇ। ਹੋਰ ਬਾਪੂ ਕੋਈ ਚਿੱਟੇ ਵਾਲਾ ਕੋਈ ਤੈਨੂੰ।
ਕਈ ਵਾਰੀ ਆ ਵਾਈਬ੍ਰੇਟ ਵਧੀਆ ਸਭ ਨੂੰ, ਉਹਦੇ ਨਾਲ ਹਵਾ ਜਮਾਂ ਨਿਕਲ ਜਾਂਦੀ ਹੈ। ਇਹ ਵੀ ਜੇ ਪ੍ਰੋਪਰ ਐ ਠੋਕਿਆ ਜਾਵੇ ਤਾਂ ਠੀਕ ਠਾਕ ਹੈ, ਇਹੋ ਜਿਹੀ ਗੱਲ ਨਹੀਂ। ਓਕੇ। ਠੀਕ ਹੈ ਜੀ।